ਅਗਰ ਅਸੀਂ ਸੋਚਦੇ ਹਾਂ ਕਿ ਅਸੀਂ ਵਫਾਦਾਰ ਹਾਂ, ਫਿਰ ਅਸੀਂ ਪਰਮੇਸ਼ਵਰ ਜੀ ਦੇ ਵਚਨਾਂ ਦੇ ਪ੍ਰਤੀ ਵੀ ਵਫਾਦਾਰ ਹੋਣਾ ਹੈ। ਸਾਡੀ ਹਰ ਮੁਮਕਿਨ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਜੋ ਪਰਮੇਸ਼ਵਰ ਦਾ ਵਚਨ ਸਾਨੂੰ ਸਿਖਾਲਦਾ ਆ, ਅਸੀਂ ਵਫਾਦਾਰੀ ਦੇ ਨਾਲ ਉਹਨਾਂ ਵਚਨਾਂ ਦੇ ਵਿੱਚ ਖਰੀ ਚਾਲ ਚੱਲੀਏ। ਹਾਲੇਲੂਇਆ। ਵਚਨ ਦੇ ਵਿੱਚ ਲਿਖਿਆ ਆ, ਤੂੰ 6 ਦਿਨ ਕੰਮ ਕਰ ਤੇ ਸੱਤਵੇਂ ਦਿਨ ਨੂੰ ਪਵਿੱਤਰ ਜਾਣ ਕੇ ਚੇਤੇ ਰੱਖ, ਮੇਰੀ ਹਜ਼ੂਰੀ ਦੇ ਵਿੱਚ ਆ। ਪਰ ਫਿਰ ਵੀ ਅਸੀਂ ਚਾਹੁੰਦੇ ਕਿ ਸੱਤੇ ਦਿਨ ਹੀ ਕੰਮ ਕਰੀਏ, ਸੱਤਵੇਂ ਦਿਨ ਸ਼ਾਇਦ ਸਾਨੂੰ ਇਦਾਂ ਲੱਗਦਾ ਜਿੱਦਾਂ ਬਾਕੀ ਦੇ 6 ਦਿਨਾਂ ਦੀ ਜਿਹੜੀ ਕਮਾਈ ਆ ਉਹਦੇ ਨਾਲ ਗੁਜ਼ਾਰਾ ਨਹੀਂ ਹੁੰਦਾ, ਪਰ ਸੱਤਵੇਂ ਦਿਨ ਦੀ ਕਮਾਈ ਦੇ ਨਾਲ ਗੁਜ਼ਾਰਾ ਹੋ ਜਾਣਾ ਆ। ਬਹੁਤ ਸਾਰੇ ਲੋਕ ਆ, ਉਹ ਆਪਣੇ ਬੱਚਿਆਂ ਨੂੰ ਨਹੀਂ ਨਾਲ ਲੈ ਕੇ ਆਉਂਦੇ। ਘਰ ਦਾ ਇੱਕ ਇੱਕ ਮੈਂਬਰ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਉਂਦਾ ਆ। ਪਹਿਲਾਂ ਬੱਚਿਆਂ ਨੂੰ ਨਾਲ ਨਹੀਂ ਲੈ ਕੇ ਆਉਂਦੇ, ਪੂਰੀ ਪੂਰੀ ਫੈਮਿਲੀ ਆਉਂਦੇ ਨਹੀਂ, ਫਿਰ ਕਹਿੰਦੇ ਸਾਡੀਆਂ ਫੈਮਿਲੀਜ਼ ਦੇ ਵਿੱਚ ਪ੍ਰੋਬਲਮ ਆ। ਜੇ ਤੁਸੀਂ ਇਕੱਠਿਆਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਬਹਿਣਾ ਸਿੱਖ ਲਵੋ ਤਾਂ ਜ਼ਰੂਰ ਤੁਸੀਂ ਸੁਖੀ ਰਹੋਗੇ। ਜਿਹੜੇ ਪ੍ਰਾਰਥਨਾ ਇਕੱਠਿਆਂ ਕਰਦੇ ਆ, ਉਹ ਇਕੱਠਿਆਂ ਹੀ ਰਹਿੰਦੇ ਆ ਪਰਿਵਾਰ ਦੇ ਵਿੱਚ ਵੀ। ਹਾਲੇਲੂਇਆ। ਜਿੱਦਾਂ ਅੰਗਰੇਜ਼ੀ ਦੇ ਵਿੱਚ ਕਹਿੰਦੇ ਆ, family who pray together, they stay together. ਪਰਿਵਾਰ ਜਿਹੜਾ ਮਿਲ ਕੇ ਪ੍ਰਾਰਥਨਾ ਕਰਦਾ ਆ, ਉਹ ਇਕੱਠਿਆਂ ਰਹਿੰਦਾ ਆ। ਤੇ ਜੇ ਆਪਾਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਸਾਰੀ ਫੈਮਿਲੀ ਆਈ ਆਪਣੇ ਨਿਆਣਿਆਂ ਸਮੇਤ, ਆਪਣੇ ਮਾਤਾ ਪਿਤਾ ਸਮੇਤ, ਆਪਣੇ ਘਰ ਵਾਲੇ ਦੇ ਨਾਲ ਜਾਂ ਆਪਣੀ ਘਰ ਵਾਲੀ ਦੇ ਨਾਲ, ਤਾਂ ਤੁਸੀਂ ਸੋਚੋ ਪਰਮੇਸ਼ਵਰ ਦੀ ਉਹ ਆਸ਼ੀਸ਼ ਸਾਡੀ ਪੂਰੀ ਫੈਮਿਲੀ ਦੇ ਵਿੱਚ ਹੋਊਗੀ। ਫਰਜ਼ ਰੱਖ ਲਓ ਅੱਜ ਤੁਸੀਂ ਕੋਈ ਗੱਲ ਸਿੱਖ ਕੇ ਜਾਓ ਜਿਹੜੀ ਤੁਹਾਡੇ ਬੱਚਿਆਂ ਦੇ ਜੀਵਨ ਦੇ ਵਿੱਚ ਕੰਮ ਕਰਨ ਵਾਲੀ ਹੋਵੇ, ਤੇ ਜਦੋਂ ਤੁਸੀਂ ਉਹ ਸੁਣਨ ਡਏ ਹੋਣਾ, ਤੁਹਾਨੂੰ ਲੱਗਣਾ ਅੱਜ ਮੇਰਾ ਨਿਆਣਾ ਇੱਥੇ ਹੋਣਾ ਚਾਹੀਦਾ ਸੀਗਾ, ਆਹ ਗੱਲ ਤਾਂ ਐਨ ਉਹਦੇ ਲਈ ਆ, ਜੇ ਉਹ ਅੱਜ ਸੁਣਦਾ ਤੇ ਫਿਰ ਉਹਨੂੰ ਸਮਝ ਲੱਗ ਜਾਣੀ ਸੀਗੀ। ਪਰ ਕਹਿੰਦੇ ਹੁੰਦੇ ਆ, ਪਛਤਾਇਆ ਕਿਆ ਕਰੇ ਜਬ ਚਿੜੀਆ ਚੁਗ ਗਈ ਖੇਤ। ਜਦ ਵੇਲਾ ਲੰਘ ਗਿਆ ਤੇ ਫਿਰ ਪਛਤਾਵਾ ਕਿਸ ਕੰਮ ਦਾ।
ਜਾਂ ਤੁਹਾਨੂੰ ਤੁਹਾਡੀ ਵਾਈਫ ਵੀ ਬਲੀਵਰ ਹੋ ਸਕਦੀ ਆ, ਤੁਹਾਡਾ ਹਸਬੈਂਡ ਵੀ ਬਲੀਵਰ ਹੋ ਸਕਦਾ ਆ। ਤੇ ਕਈ ਵਾਰੀ ਪਤਨੀਆਂ ਨੂੰ ਸਿਖਾਏ ਜਾਣ ਦੇ ਬਾਰੇ ਦੇ ਵਿੱਚ ਵਚਨ ਵਿੱਚ ਗੱਲ ਕੀਤੀ ਜਾ ਰਹੀ ਹੁੰਦੀ, ਫੇਰ ਘਰ ਵਾਲਾ ਘੁੱਟ ਕੇ ਢਿੱਡ ਨੂੰ ਫੜ ਕੇ ਬੈਠਾ ਹੁੰਦਾ, ਅੱਜ ਆਉਣੀ ਚਾਹੀਦੀ ਸੀ ਨਾਲ, ਅੱਜ ਤੇ ਉਹਦੇ ਹੀ ਬਸ ਪੈਂਦੀਆਂ ਕਰਾਰੀਆਂ ਕਰਾਰੀਆਂ ਵਚਨ ਦੇ ਵਿੱਚੋਂ, ਅੱਜ ਨਾਲ ਹੁੰਦੀ ਨਾ ਗੱਲ ਬਣ ਜਾਣੀ ਸੀ। ਫੇਰ ਘਰੇ ਜਾ ਕੇ ਮੈਂ ਉਹਨੂੰ ਪੁੱਛਦਾ ਵੀ ਦੱਸ ਪ੍ਰਭੂ ਦੱਸ ਕੀ ਕਹਿੰਦਾ ਆ ਤੈਨੂੰ, ਦੱਸ ਤੂੰ ਕਿਹੜਾ ਕੰਮ ਕਰਦੀ ਆ। ਉਹ ਤਾਂ ਮੈਨੂੰ ਕਹਿੰਦੀ ਸੀ ਲੈ ਚੱਲ, ਮੈਂ ਕਾਹਨੂੰ ਉਹਨੂੰ ਘਰੇ ਛੱਡ ਆਇਆ। ਇਦਾਂ ਹੀ ਭੈਣਾਂ, ਤੁਸੀਂ ਅੱਜ ਘਰੇ ਕੰਮ ਕਰ ਲਓ, ਮੈਂ ਜਾ ਆਉਣੀ ਆ ਚਰਚ ਨੂੰ। ਫਿਰ ਇੱਥੇ ਪ੍ਰਾਰਥਨਾ ਹੋਣ ਡਈ ਹੁੰਦੀ ਵੀ ਵਿਭਚਾਰ ਤੋਂ ਆਜ਼ਾਦੀ ਦੇ ਲਈ, ਨਸ਼ਿਆਂ ਤੋਂ ਆਜ਼ਾਦੀ ਦੇ ਲਈ, ਤੇ ਫਿਰ ਪਛਤਾਉਣ ਡਈਆਂ ਹੁੰਦੀਆਂ ਕਿਤੇ ਅੱਜ ਨਾਲ ਆਇਆ ਹੁੰਦਾ, ਮੈਂ ਕਾਹਤੋਂ ਉਹਨੂੰ ਕਿਹਾ ਵੀ ਤੂੰ ਫਲਾਨੇ ਥਾਂ ਕੰਮ ਭੁਗਤਾਇਆ, ਤੂੰ ਸ਼ਗਨ ਦੇ ਆ, ਮੈਂ ਅੱਜ ਹੀ ਉਹਨੂੰ ਅਫਸੋਸ ਕਰਨ ਫਲਾਣੇ ਥਾਂ ਕਾਹਤੇ ਭੇਜਿਆ, ਅੱਜ ਹੀ ਕਾਹਤੇ ਉਹਨੂੰ ਕਿਹਾ ਘਰ ਦਾ ਕੰਮ ਤੂੰ ਕਰਵਾ ਲਾ, ਅੱਜ ਤੇ ਉਹਨੂੰ ਨਾਲ ਆਉਣਾ ਚਾਹੀਦਾ ਸੀ, ਅੱਜ ਉਹਦੇ ਲਈ ਪ੍ਰਾਰਥਨਾ ਸੀ, ਅੱਜ ਦਾ ਵਚਨ ਸਾਰਾ ਉਹਦੇ ਲਈ ਸੀ, ਅੱਜ ਦੀ ਪ੍ਰਾਰਥਨਾ ਸਾਰੀ ਉਹਦੇ ਲਈ ਸੀ, ਅੱਜ ਪੱਕਾ ਉਹਨੇ ਡਿਲੀਵਰ ਹੋ ਜਾਣਾ ਸੀ। ਪਰ ਫਿਰ ਲੰਘ ਗਿਆ ਸਮਾਂ। ਫਿਰ ਵੇਟ ਕਰੋ ਕਿ ਕਦੋਂ ਦੁਬਾਰਾ ਆਵੇ, ਤੇ ਪਤਾ ਨਹੀਂ ਤੁਸੀਂ ਫੇਰ ਆਪਣੇ ਜਿਹਨੂੰ ਵੀ ਪ੍ਰਾਰਥਨਾ 'ਚ ਰੱਖਣਾ ਚਾਹੁੰਦੇ ਆ, ਜਿਹਦੇ ਲਈ ਪ੍ਰਾਰਥਨਾ ਕਰਾਉਣੀ ਚਾਹੁੰਦੇ, ਉਹਨੂੰ ਪਤਾ ਨਹੀਂ ਲੈ ਕੇ ਵੀ ਆਉਣਾ ਕਿ ਨਹੀਂ। ਬਹੁਤ ਜ਼ਰੂਰੀ ਆ ਕਿ ਆਪਾਂ ਸਾਰਾ ਸਾਰਾ ਪਰਿਵਾਰ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਇਆ ਕਰੀਏ। ਇਹ ਜਿਹੜੀ ਗਰਮੀ 47 ਟੈਂਪਰੇਚਰ, 45, 45 ਜਾਂ 47 ਡਿਗਰੀ ਜਿਹੜਾ ਤਾਪਮਾਨ ਆ, ਇਹ ਆਪਾਂ ਨੂੰ ਸਾੜ ਨਹੀਂ ਸਕਦਾ। ਪਰ ਸਿਰਫ ਸੋਚ ਕੇ ਦੇਖੋ ਜਰਾ ਕੁ ਕਿ ਉਹ ਗੰਧਕ ਦੀ ਅੱਗ ਜਿਹੜੀ ਨਰਕ ਦੀ ਝੀਲ ਦੇ ਵਿੱਚ ਵਗਦੀ ਆ ਤੇ ਅਣਆਗਿਆਕਾਰੀ ਦੇ ਪੁੱਤਰਾਂ ਨੂੰ ਉਹਦੇ ਵਿੱਚ ਸਿੱਟੇ ਜਾਣਾ ਆ, ਤੇ ਫਿਰ ਉਹ ਕਿਹੋ ਜਿਹੀ ਹੋਊਗੀ? ਇਹ ਸੇਕ ਤਾਂ ਕੁਛ ਵੀ ਨਹੀਂ ਆ ਉਹਦੀ ਬਰਾਬਰ ਦੇ ਵਿੱਚ। ਜਾਂ ਮੈਂ ਇਦਾਂ ਤੁਹਾਨੂੰ ਪੁੱਛ ਸਕਦੀ ਆ ਵੀ ਜਿੰਨੀ ਗਰਮੀ ਆਪਾਂ ਨੂੰ ਚਰਚ ਆਉਣ ਨੂੰ ਲੱਗਦੀ ਆ, ਇੰਨੀ ਗਰਮੀ ਕੱਲ ਨੂੰ ਤੁਹਾਨੂੰ ਜੌਬ ਤੇ ਜਾਣ ਲੱਗਿਆਂ ਲੱਗੂਗੀ? ਕੀ ਗਰਮੀ ਦਾ ਕਰਕੇ ਤੁਸੀਂ ਨੌਕਰੀ ਤੇ ਜਾਣਾ ਬੰਦ ਕਰ ਸਕਦੇ ਆ? ਠੰਡ ਦਾ ਕਰਕੇ ਤੁਸੀਂ ਨੌਕਰੀ ਤੇ ਜਾਣਾ ਬੰਦ ਕਰ ਸਕਦੇ ਆ? ਪਰ ਗਰਮੀ ਦਾ ਕਰਕੇ ਤੁਸੀਂ ਚਰਚ ਆਉਣਾ ਬੰਦ ਕਰਦੇ ਆ, ਠੰਡ ਦਾ ਕਰਕੇ ਤੁਸੀਂ ਚਰਚ ਆਉਣਾ ਬੰਦ ਕਰਦੇ ਆ। ਧੁੰਦਾਂ ਦੇ ਵਿੱਚ ਤੁਸੀਂ ਜੌਬ ਤੇ ਜਾਂਦੇ ਆ, ਚਾਹੇ ਉਹ 60 ਕਿਲੋਮੀਟਰ ਤੇ ਜਾਣਾ ਪਏ, ਚਾਹੇ 40 ਕਿਲੋਮੀਟਰ ਤੇ ਜਾਣਾ ਪਏ, ਪਰ ਧੁੰਦ ਦਾ ਕਰਕੇ ਤੁਸੀਂ 10 ਕਿਲੋਮੀਟਰ ਦੂਰ ਚਰਚ ਵਿੱਚ ਨਹੀਂ ਜਾਂਦੇ ਕਰਕੇ ਧੁੰਦ ਪਈ ਆ।
ਠੰਡਾਂ ਨੂੰ ਵੀ ਨਿਆਣੇ ਸਕੂਲਾਂ ਨੂੰ ਜਾਂਦੇ, ਗਰਮੀਆਂ ਨੂੰ ਵੀ ਨਿਆਣੇ ਸਕੂਲਾਂ ਨੂੰ ਜਾਂਦੇ, ਪਰ ਨਿਆਣਿਆਂ ਨੂੰ ਨਾ ਗਰਮੀ ਦੇ ਵਿੱਚ ਚਰਚ ਲਿਆਉਂਦੇ ਵੀ ਗਰਮੀ ਬਹੁਤ ਆ, ਨਾ ਠੰਡ ਦੇ ਵਿੱਚ ਚਰਚ ਨੂੰ ਲਿਆਉਂਦੇ ਵੀ ਠੰਡ ਬਹੁਤ ਆ। ਪਰ ਇੱਕ ਗੱਲ ਦਾ ਚੇਤਾ ਰੱਖਿਓ, ਫਿਰ ਉਹੀ ਪ੍ਰਾਰਥਨਾਵਾਂ ਪੂਰੀਆਂ ਹੋਣਗੀਆਂ ਜਿਨ੍ਹਾਂ ਪ੍ਰਾਰਥਨਾਵਾਂ ਦੇ ਵਿੱਚ ਤੁਸੀਂ ਤੇ ਤੁਹਾਡੇ ਟੱਬਰ ਸ਼ਾਮਲ ਹੋਵੋਗੇ। ਨਿਆਣਿਆਂ ਨੂੰ ਤੁਸੀਂ ਪਰਮੇਸ਼ਵਰ ਦੀ ਬਾਣੀ ਸਿਖਾ ਕੇ ਰਾਜੀ ਨਹੀਂ, ਵਚਨ ਸਮਝਾ ਕੇ ਰਾਜੀ ਨਹੀਂ, ਪਰਮੇਸ਼ਵਰ ਦੇ ਘਰ ਆਉਣ ਦੀ ਉਹਨਾਂ ਨੂੰ ਆਦਤ ਪਾ ਕੇ ਰਾਜੀ ਨਹੀਂ, ਤੇ ਫਿਰ ਸਾਨੂੰ ਕਹਿੰਦੇ ਸਾਡੇ ਨਿਆਣੇ ਨਹੀਂ ਆਖੇ ਲੱਗਦੇ, ਇਹਨਾਂ ਲਈ ਦੁਆਵਾਂ ਮੰਗੋ। ਵੀ ਵਿਗਾੜੋ ਤੁਸੀਂ ਤੇ ਸੁਧਰਨ ਦੀਆਂ ਪ੍ਰਾਰਥਨਾ ਕਰੀਏ ਅਸੀਂ, ਇਹ ਕਿਹੜੀ ਕਿਤਾਬ 'ਚ ਲਿਖਿਆ ਆ? ਤੁਸੀਂ ਉਹਨਾਂ ਨੂੰ ਸਿਖਾਓ ਲਾਪਰਵਾਹ ਹੋਣਾ, ਬੇਪਰਵਾਹ ਹੋਣਾ, ਤੇ ਅਸੀਂ ਪ੍ਰਾਰਥਨਾ ਕਰੀਏ ਵੀ ਪ੍ਰਭੂ ਇਹਨਾਂ ਨੂੰ ਆਗਿਆਕਾਰੀ ਦੇ, ਤੇ ਕਿੱਦਾਂ ਤਾਲਮੇਲ ਫਿੱਟ ਬੈਠੂਗਾ?